ਬਹੁਤ ਵੱਡੀ ਖਬਰ ਹੈ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਦੀ ਅਚਾਨਕ ਜਾਨ ਹਸ ਚਲੀ ਗਈ ਹੈ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥਲੀ ਮਚਾ ਦਿੱਤੀ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਬੋਲ ਰਹੇ ਨੇ ਉਹ ਤੁਹਾਨੂੰ ਸੁਣਾ ਦਿੰਨੇ ਆਂ ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਕਹਿੰਦੇ ਉਹਨਾਂ ਦੀ ਚੰਗੀ ਸੇਵਾ ਹੋ ਗਈ ਹੈ ਸੇਵਾ ਕਿਹੜੇ ਪ੍ਰਕਾਰ ਦੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਅਕਸਰ ਮੈਂ ਨਹੀਂ ਜਾ ਤੁਸੀ ਨਹੀਂ ਇਹ ਸੁਖਬੀਰ ਸਿੰਘ ਬਾਦਲ ਦਾ ਪੂਰਾ ਪਰਿਵਾਰ ਔਰ ਦੂਜੇ ਪਾਸੇ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਵਰਕਰ ਔਰ ਉਹਨਾਂ ਦੇ ਵਕੀਲ ਵਿਕਰਮ ਸਿੰਘ ਮਜੀਠੀਆ ਦੇ ਇਸ ਗੱਲ ਦਾ ਸਪਸ਼ਟੀਕਰਨ ਆਪਣੇ ਮਹੌਂ ਦੇ ਰਹੇ ਨੇ ਯਾਨੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਜੇਲ੍ਹ ਪ੍ਰਸ਼ਾਸਨ ਨੂੰ ਉਹ ਜੇਲ੍ਹ ਪ੍ਰਸ਼ਾਸਨ ਨੂੰ ਨਾਪਾ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਬੰਦ ਉਹਨਾਂ ਨੂੰ ਕਈ ਵਾਰ ਉਹਨਾਂ ਨੇ ਬੈਰਕ ਬਦਲਣ ਦੇ ਵਾਸਤੇ ਕਿਹਾ ਕਈ ਵਾਰ ਉਸ ਦੇ ਖਾਰੇ ਪੀਣੇ ਤੇ ਗੱਲਾਂ ਉਠਾ ਦਿੱਤੀਆਂ ਸੀ ਕਈ ਵਾਰ ਸਰਹਾਣੀ ਨੂੰ ਲੈ ਕੇ ਤੁਸੀਂ ਅਕਸਰ ਖਬਰਾਂ ਸੁਣੀਆ ਫਿਰ ਕਹਿੰਦੇ ਜੀ ਪਾਸਤਾ ਵੀ ਮੰਗਦਾ ਵਿਕਰਮ ਸਿੰਘ ਮਜੀਠੀਆ ਯਾਨੀ ਇਹ ਖਬਰਾਂ ਤੁਸੀਂ ਅਕਸਰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਵੀ ਸੁਣਦੇ ਰਹੇ ਹੋ ਵਿਕਰਮ ਸਿੰਘ ਮਜੀਠੀਆ ਦੇ ਨਾਲ ਦੋ ਖੁੰਖਾਰ ਕੈਦੀ ਬੰਦ ਨੇ ਜਿਨ੍ਹਾਂ ਦੇ ਉੱਤੇ ਜੀ ਕਹਿੰਦੇ ਪੌਸਕੋ ਧਾਰਾ ਲੱਗੀ ਹੈ ਪੌਸਕੋ ਧਾਰਾ ਕਿਹੜੀ ਹੁੰਦੀ ਹੈ ਕਈ ਸਾਡੇ ਨੌਜਵਾਨ ਨਹੀਂ ਜਾਣਦੇ ਹੁੰਦੇ ਤਾਂ ਮੈਂ ਦੱਸਣਾ ਚਾਹੁੰਗਾ ਪੌਸਕੋ ਧਾਰਾ ਫਾਂਸੀ ਦੇ ਤਖਤੇ ਤੇ ਲੈ ਕੇ ਜਾਂਦੀ ਹੈ ਯਾਨੀ ਪੌਸ ਕੋ ਧਾਰਾ ਬੱਚਿਆਂ ਦੇ ਨਾਲ ਕੂ ਕਰਮ ਕਰਨ ਵਾਲਿਆਂ ਨੂੰ ਮਾਰੇ ਮੰਦੇ ਕੰਮ ਕਰਨ ਵਾਲਿਆਂ ਨੂੰ ਬੱਚਿਆਂ ਦੇ ਉੱਤੇ ਅਤਿਆਚਾਰ ਕਰਦੇ ਆ ਯਾਨੀ ਬਲਾਤਕਾਰ ਕਰ ਦਿੰਦੇ ਜਾਂ ਕੋਈ ਹੋਰ ਕਟਨਾਵਾ ਨੂੰ ਅੰਜਾਮ ਦੇ ਦਿੰਦੇ ਆ ਉਹਨਾਂ ਲੋਕਾਂ ਦੇ ਉੱਤੇ ਪੌਸ ਕੋ ਲੱਗਦੀ ਹੈ ਜਿਹੜੀ ਫਾਂਸੀ ਦੇ ਤਖਤੇ ਤੇ ਲੈ ਕੇ ਜਾਂਦੀ ਹੈ ਤਾਂ ਉਹੀ ਧਾਰਾ ਦੇ ਦੋਸ਼ੀ ਦੋ ਵਿਕਰਮ ਸਿੰਘ ਮਜੀਠੀਆ ਦੇ ਨਾਲ ਬੰਦ ਸੀ ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਨੇ ਬਾਰ-ਬਾਰ ਸਵਾਲ ਚੱਕੇ ਪੰਜਾਬ ਦੀ ਸਰਕਾਰ ਨੂੰ ਅਪੀਲ ਕੀਤੀ ਕਿ ਜਿਹੜੇ ਖੁੰਖਾਰ ਕੈਦੀ ਬੰਦ ਨੇ ਬਿਕਰਮ ਮਜੀਠੀਏ ਦੇ ਨਾਲ ਉਹਨਾਂ ਨੂੰ ਬਦਲਾ ਜਾਬੇ ਉਹਨਾਂ ਤੋਂ ਅੱਡ ਕੀਤਾ ਜਾਵੇ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਉਹ ਨਹੀਂ ਕੀਤਾ ਇਹ ਖਬਰ ਤੁਹਾਨੂੰ ਪੂਰੀ ਤਰ੍ਹਾਂ ਤੱਕ ਸੁਣਾਵਾਂਗੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਕਹਿੰਦੇ ਜੀ ਉਹਨਾਂ ਦਾ ਦਿਮਾਗ ਆਊਟਸਾਈਡ ਹੋ ਚੁੱਕਿਆ ਯਾਨੀ ਯਾਦਦਾਸ਼ਤ ਅਚਾਨਕ ਕਿਵੇਂ ਚਲੀ ਜਾਂਦੀ ਹੈ ਇਹ ਤੁਹਾਨੂੰ ਅੱਜ ਪੂਰੀ ਖਬਰ ਸੁਖਵੀਰ ਸਿੰਘ ਬਾਦਲ ਦੇ ਮੂੰਹੋਂ ਸੁਣਾਉਣ ਜਾ ਰਹੇ ਹਾਂ ਕਿਉਂਕਿ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿ ਰਿਹਾ ਪਹਿਲਾਂ ਤਾਂ ਇਹ ਸੁਣਾਵਾਂਗੇ ਉਸ ਤੋਂ ਬਾਅਦ ਸੁਖਬੀਰ ਬਾਦਲ ਆਖਰ ਸੁਖਬੀਰ ਬਾਦਲ ਦਾ ਦਿਮਾਗ ਮੁੱਖ ਮੰਤਰੀ ਨੂੰ ਲੈ ਕੇ ਹਿੱਲ ਗਿਆ ਜਾਂ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕਟਾਪਾ ਜਾਰ ਦਿੱਤਾ ਪੰਜਾਬ ਦੀ ਸਰਕਾਰ ਨੇ ਐਸ ਕਰਕੇ ਹਿੱਲ ਗਿਆ ਦੋਮੇ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਵਿਕਰਮ ਸਿੰਘ ਮਜੀਠੀਆ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਮੁੱਖ ਮੰਤਰੀ ਨੂੰ ਕੀ ਕਹਿ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਬਣੀ ਬਣਿਆ ਮੈਂ ਉਹ ਸਿੱਖ ਕਹਿੰਦਾ ਵੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਘੁੰਮਾਉਂਦਾ ਇੱਕ ਕੌਣ ਵਾਸਤੇ ਕਿਉਂ ਸਿੱਖ ਹੈ ਨਾਉਂ ਸਿੱਖ ਇਤਿਹਾਸ ਪਰ ਇਹ ਪਤਾ ਨਾ ਬਰੀਆਦਾ ਪਰ ਇਹ ਪਤਾ ਹੈ ਟਵੈਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਿੱਦੋਂ ਉਹਨੂੰ ਦੇਖਦੇ ਆ ਉਹਦੇ ਬਿਆਨ ਸੁਣਦੇ ਆ ਹਰ ਰੋਜ਼ ਇਹ ਜਿਹੇ ਬਿਆਨ ਦਿੰਦਾ ਹੈ ਇਹੋ ਵੀ ਇੱਕ ਕਪੂਤਾ ਹੈ ਕੀ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਹਵਾਈ ਇਹ ਜੇ ਮਾਰੇ ਬੰਦੇ ਇਨਸਾਫ ਕੋਲ ਚਲੇ ਗਏ ਤਾਂ ਸੋਲਿਆ ਪੰਜਾਬ ਵਾਲਿਓ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਜੀ ਜਦੋਂ ਵੀ ਦੇਖਦੇ ਸਾਨੂੰ ਦੁੱਖ ਹੁੰਦਾ ਇਹ ਕੀ ਨੇ ਕਿਹਾ ਸੁਖਵੀਰ ਸਿੰਘ ਬਾਦਲ ਨੇ ਕਿਉਂਕਿ ਬਾਦਲ ਪਰਿਵਾਰ ਪੰਜਾਬ ਨੂੰ ਪੂਰੇ 25 ਸਾਲ ਪੂਰੇ 25 ਸਾਲ ਚੰਗੀ ਤਰ੍ਹਾਂ ਯਾਨੀ ਲੁੱਟ ਖਸੁੱਟ ਕਰ ਚੁੱਕਿਆ ਪੰਜਾਬ ਦੇ ਨਾਲ ਔਰ ਦੂਜੇ ਪਾਸੇ ਕਹਿੰਦਾ ਹੈ ਕਿ ਉਹ ਬੰਦੇ ਦੇ ਬਾਰਤਾ ਹੈ ਨਹੀਂ ਬਾਲ ਕੱਟੇ ਹੋਏ ਨੇ ਪੱਗ ਬੰਨਦਾ ਸਿੱਖ ਦਾ ਦਿਖਾਵਾ ਕਰ ਰਿਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜੇ ਲੋਕ ਪੱਗ ਬੰਨਦੇ ਜਾਂ ਸਿੱਖ ਜਾਂ ਕੇਸ ਧਾਰੀ ਨੇ ਉਹੀ ਸਿੱਖ ਹੁੰਦੇ ਨੇ ਇਹਦਾ ਜਵਾਬ ਤੁਹਾਨੂੰ ਅਸੀਂ ਹੁਣੇ ਦੇ ਦਿੰਨੇ ਆ ਕਿਉਂਕਿ ਸਰਬੀਰ ਸਿੰਘ ਬਾਦਲ ਨੇ ਕਿਹਾ ਕਿ ਕੇਸ ਧਾਰੀ ਹੀ ਸਿੱਖ ਹੋ ਸਕਦਾ ਪਰ ਜਿਹੜੇ ਬੰਦੇ ਨੇ ਜਲੰਧਰ ਦੇ ਵਿੱਚ ਅੰਜਾਮ ਦਿੱਤਾ ਕਿ 13 ਸਾਲਾਂ ਦੀ ਕੁੜੀ ਦੇ ਨਾਲ ਕੀ ਕੀਤਾ ਉਹ ਸਾਰਿਆਂ ਦੇ ਤੁਹਾਡੇ ਸਾਹਮਣੇ ਆ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਸਿੱਖ ਸੀ ਤਾਂ ਜੇਕਰ ਸਿੱਖ ਇਹੋ ਜਿਹੇ ਹੁੰਦੇ ਨੇ ਤਾਂ ਫਿਰ ਕੇਸਾਂ ਦੀ ਕੀ ਲੋੜ ਐ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਨੂੰ ਕਈ ਸਿੱਖਾਂ ਦੁਆਰਾ ਹੀ ਇੰਜਾਮ ਦਿੱਤਾ ਜਾਂਦਾ ਕੇ ਇਸ ਗੱਲ ਨੂੰ ਹੁਣ ਪੰਜਾਬ ਦੇ ਸੁਖਵੀਰ ਸਿੰਘ ਬਾਦਲਾਕਾਰ ਅਕਾਲੀ ਦਲ ਦੇ ਨੇਤਾ ਅਨਕਾਰ ਦੇਣਗੇ ਨਹੀਂ ਔਰ ਦੂਜੇ ਪਾਸੇ ਆਜੋ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਆ ਉਹਦੇ ਵਕੀਲਾ ਨੇ ਉਹਦੀ ਘਰਵਾਲੀ ਨੇ ਪੰਜਾਬ ਦੀ ਸਰਕਾਰ ਨੂੰ ਬੜਾ ਕੋਸਿਆ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚ ਖਤਰਾ ਐ ਤਾਂ ਵਿਕਰਮ ਸਿੰਘ ਮਜੀਠੀਆ ਦੀ ਸੇਵਾ ਕਹਿੰਦੇ ਜੀ ਉਹ ਕੈਦੀਆਂ ਦੁਆਰਾ ਵੀ ਕੀਤੀ ਗਈ ਹੈ ਬਹੁਤ ਸਾਰੇ ਅਵਸਰਾਂ ਨੇ ਵੀ ਕੀਤੀ ਹੈ ਬਰਨ ਸ਼ਰਮਾ ਨੇ ਕਹਿੰਦੇ ਜਦੋਂ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਉਸੇ ਦਿਨ ਉਸ ਬੰਦੇ ਦਾ ਕਟਾਪਾ ਝਾੜ ਦਿੱਤਾ ਸੀ ਐਸੇ ਕਰਕੇ ਸੁਖਵੀਰ ਸਿੰਘ ਬਾਦਲ ਨੇ ਧਮਕੀ ਦਿੱਤੀ ਸੀ ਨਾਬਾ ਦੀ ਜੇਲ੍ਹ ਦੇ ਗੇਟ ਦੇ ਸਾਹਮਣੇ ਖੜ ਕੇ ਜਦੋਂ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ ਹਨ ਤਾਂ ਉਥੇ ਸੁਖਵੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਦੇ ਨੇ ਜੀਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਪ੍ਰਸ਼ਾਸਨ ਨੂੰ ਔਰ ਬਰਨ ਸ਼ਰਮਾ ਐਸਐਸਪੀ ਪਟਿਆਲਾ ਦੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਏ ਨੂੰ ਫੜਿਆ ਸੀ ਵਿਕਰਮ ਸਿੰਘ ਮਜੀਠੀਏ ਦੀ ਸੇਵਾ ਕੀਤੀ ਸੀ ਇਹ ਅਕਸਰ ਪੂਰੇ ਪੰਜਾਬ ਨੂੰ ਵੈਸੇ ਪਤਾ ਪਰ ਸੇਵਾ ਕਿਹੜੇ ਨਾਂ ਦੀ ਕੀਤੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਗਾ ਕਿ ਜਦੋਂ ਵਿਕਰਮ ਸਿੰਘ ਮਜੀਠੀਏ ਨੂੰ ਫੜਿਆ ਔਰ ਉਸ ਤੋਂ ਬਾਅਦ ਉਹਨੂੰ ਕਈ ਜਗਾਵਾਂ ਤੇ ਵੀ ਲੈ ਕੇ ਗਏ ਕਹਿੰਦੇ ਜੀ ਵਿਜੀਲੈਂਸ ਬੇਰੋ ਦੇ ਅਫਸਰ ਜਦੋਂ ਉਹ ਨੂੰ ਹਿਮਾਚਲ ਲੈ ਕੇ ਜਾਂਦੇ ਆ ਤਾਂ ਉੱਥੇ ਵਿਕਰਮ ਸਿੰਘ ਮਜੀਠੀਆ ਥੋੜੀ ਜੀ ਫੜੀ ਫੜੀ ਕਰਦਾ ਹੈ ਤਾਂ ਕਹਿੰਦੇ ਜੀ ਕੰਨ ਤੇ ਲਪੇੜਾ ਵੱਜ ਗਿਆ ਸੀ ਵਿਕਰਮ ਸਿੰਘ ਮਜੀਠੀਏ ਦੇ ਹੁਣ ਇਹ ਨਹੀਂ ਪਤਾ ਵੀ ਕਿਹੜੇ ਅਫਸਰ ਦੁਆਰਾ ਇਹ ਕਾਰਨਾਮਾ ਕੀਤਾ ਗਿਆ ਕਿਉਂਕਿ ਅਫਸਰਾਂ ਦੇ ਨਾਲ ਜੋ ਵਰਤਾਵ ਵਿਕਰਮ ਸਿੰਘ ਮਜੀਠੀਆ ਨੇ ਘਰ ਦੇ ਵਿੱਚ ਦਿਖਾਇਆ ਸੀ ਉਹਨਾਂ ਨੇ ਰਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਜਦੋਂ ਦੀ ਗ੍ਰਿਫਤਾਰੀ ਹੁੰਦੀ ਹੈ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤੇ ਚੜ ਗਏ ਸੀ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦਾ ਹਰ ਬੱਚਾ ਇਹੀ ਕਹਿ ਰਿਹਾ ਸੀ ਕਿ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਤਾਂ ਸਰਕਾਰ ਵੀ ਨਿਕਾਮ ਹੋ ਜਾਂਦੀ ਹੈ ਜਦੋਂ ਕਹਿੰਦੇ ਜਿਹੜੇ ਬੰਦੇ ਕੋਲ ਬੇਨਾਮੀ ਸੰਪਤੀ ਹੈ ਅਸੀਂ ਉਹਨਾਂ ਦੇ ਘਰ ਟਾ ਰਹੇ ਹਾਂ ਬਹੁਤ ਸਾਰੇ ਗਰੀਬਾਂ ਦੇ ਘਰ ਟਾਏ ਪੰਜਾਬ ਦੇ ਅੰਦਰ ਤੁਸੀਂ ਵੇਖੇ ਛੋਟੇ-ਮੋਟੇ ਤਸਕਰਾਂ ਦੇ ਔਰ ਹੁਣ ਸਵਾਲ ਇਹ ਵੀ ਹੈ ਬਿਕਰਮ ਸਿੰਘ ਮਜੀਠੀਆ ਬੇਨਾਮੀ ਸੰਪਤੀ ਦਾ ਮਾਲਕ ਹੈ ਇਹ ਗੱਲ ਖੁਦ ਸਰਕਾਰ ਸਾਬਤ ਕਰ ਚੁੱਕੀ ਹੈ ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ ਗਨੀਬ ਕੌਰ ਮਜੀਠੀਆ ਉਹਨੇ ਵੀ ਇਹ ਗੱਲ ਨੂੰ ਸਾਬਤ ਕੀਤਾ ਕਿ ਸਾਡੇ ਕੋਲ ਬੇਨਾਮੀ ਸੰਪਤੀ ਹੈ ਤਾਂ ਜੇਕਰ ਇਹਨਾਂ ਕੋਲ ਛੋਣ ਦੇ ਬਾਵਜੂਦ ਵੀ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਏ ਤੇ ਬਾਦਲਾਂ ਦੇ ਉੱਤੇ ਵੱਡਾ ਐਕਸ਼ਨ ਨਹੀਂ ਕਰਦਾ ਤਾਂ ਪੰਜਾਬ ਦੇ ਅੰਦਰ ਇਸ ਗੱਲ ਤੋਂ ਮਾਰ ਪੈ ਸਕਦੀ ਆਉਣ ਵਾਲੇ 27 ਦੇ ਵਿੱਚ ਨਹੀਂ ਤਾਂ ਸੁਖ ਵਿਲਾਸ ਔਰ ਦੂਜੇ ਪਾਸੇ ਬੇਕਰਮ ਸਿੰਘ ਮਜੀਠੀ ਦੀ ਤਿੰਨ ਜਗ੍ਹਾਵਾਂ ਦੇ ਉੱਤੇ ਕੋਠੀਆਂ ਨੇ ਜਿਨ੍ਹਾਂ ਦੀ ਕੀਮਤ ਬੇਸ਼ੁਮਾਰ ਦੱਸੀ ਜਾ ਰਹੀ ਹੈ ਸੁੱਖ ਵਿਲਾਸ ਦੇ ਵਿੱਚ ਦਾ ਤੁਸੀਂ ਅੰਦਾਜ਼ਾ ਇੱਥੇ ਹੀ ਲਾ ਲੋਗੇ ਕਿ 1 ਲੱਖ ਰੁਪਈਆ ਮੈਂ ਕਈ ਵਾਰ ਦੱਸ ਚੁੱਕਿਆ ਕਿ 1 ਲੱਖ ਰੁਪਈਆ ਕਿਰਾਇਆ ਉੱਥੇ ਦੋ ਜਣਿਆਂ ਦਾ ਰਹਿਣ ਦਾ ਤੇ 600 ਰੁਪਏ ਦਾ ਇੱਕ ਸਮੋਸਾ ਦਿੱਤਾ ਜਾਂਦਾ ਸੁੱਖ ਵਿਲਾਸ ਦੇ ਅੰਦਰ ਹੁਣ ਤੁਸੀਂ ਇਹ ਵੇਖੋ ਵੀ ਕਿੱਡੇ ਵੱਡੇ ਪੱਧਰ ਦੇ ਉੱਤੇ ਲੁੱਟਾ ਫੋਰਨ ਕੰਟਰੀਆਂ ਦੇ ਉੱਥੇ ਜਾ ਕੇ ਲੋਕ ਠਹਿਰਦੇ ਨੇ ਇੰਜੋਏ ਕਰਦੇ ਨੇ ਉਥੇ ਵੱੜਦਾ ਤੱਕ ਨਹੀਂ ਆਮ ਬੰਦਾ ਉਹ ਆ ਸੁਖਵੀਰ ਸਿੰਘ ਬਾਦਲ ਦਾ ਅਸਲੀ ਲੁੱਟਣ ਦਾ ਬਹੁਤ ਵੱਡਾ ਫਾਰਮੂਲਾ ਤੇ ਇੱਕ ਮਕਸਦ ਵੈਸੇ 3000 ਏਕੜ ਦੇ ਮਾਲਕ ਨੇ ਪੂਰੇ ਬਾਦਲਪਿੰਡ ਦੇ ਏੜ ਦੇ ਏੜ ਦੇ ਇਹਨਾਂ ਦੀ ਜ਼ਮੀਨ ਹੈ ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੰਜਾਬ ਨੂੰ 25 ਸਾਲ ਲੁੱਟ ਕੇ ਕਿੰਨਾ ਵੱਡਾ ਮੁਨਾਫਾ ਬਾਦਲਾਂ ਨੇ ਕਮਾਇਆ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਨ ਦੀ ਘੰਟੀ ਨਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ